ਤਰਨ ਸ਼ਰਾਵ ਦੇ ਵਿੱਚ ਕੀ ਗੱਲਣਾ ਚਾਹੁੰਦਾ ਅ ਨਸ਼ੇ ਦੇ ਖਿਲਾਫ ਜੰਗ ਦੇ ਵਿੱਚ ਜ਼ਿਲਹੰਦਰ ਦੇ ਹਾਤੀ ਪੁਲਿਸ ਉਸ ਲਈ ਸਫਲਤਾ ਹਾਸਲ ਹੋਈ ਜਦ ਸਾਡੇ ਬਾਨੀਗਿਆ ਸਪੀ ਸਾਹਿਬ ਸਰਦਾਰ ਹਰਕਮਤ ਪੀਸੀ ਵੀ ਵਿਖਾਖ ਦੇ ਹਦਾ ਤਨ ਅਨੁਸਾਰ ਅ ਤਾ ਦਿਸ਼ਾ ਦੇ ਸਾਡੇ ਡੀਐਸਪੀ ਸਰਦਾਰ ਸਰਵੰਤ ਸਿੰਘ ਬਲਜੀ ਦੇ ਜਿਹੜੇ ਨਿਗਰਾਨੀ ਥਾਣਾ ਸਦਰ ਥਾਣਾ ਫਲੋਰ ਪੁਲਿਸ ਦੀ ਚੌਕੀ ਲਸਾੜਾ ਨੇ ਇਹ ਚੌਕੀ ਚਾਰਜ ਐਸਐਸਆਈ ਸੁਖਦੇਵ ਜੀ ਨੇ ਇਕ ਦੋਸ਼ੀ ਮਨਦੀਪ ਸਿੰਘ ਪੁੱਤਰ ਵਿਆਲ ਚੰਦ ਵਾਸੀ ਨਗਰ ਨੂੰ ਜੋ ਕਿ ਬਾਹਰਲੇ ਸਟੇਟਾਂ ਤੋਂ ਸ਼ਰਾਬ ਲਿਆਉਂਦਾ ਸੀ ਹੱਥੇ ਤੇ ਮਹਿੰਗੇ ਭਾਅ ਦਾ ਵੇਚਦਾ ਸੀ ਜੋ ਕਿ ਉੱਥੋਂ ਦੋ ਬੇਟੀਆਂ ਹਿਮਾਚਲ ਤੋਂ ਲੈ ਕੇ ਆਇਆ ਸੀਗਾ ਤੇ ਇੱਥੇ ਮਹਿੰਗੇ ਭਾਅ 'ਚ ਵੇਚਦੀਆਂ ਸੀ ਜਿਸ ਨੂੰ ਗ੍ਰਿਫਤਾਰ ਕੀਤਾ ਇਹ ਦੱਸਣਯੋਗ ਹੈ ਕਿ ਉਕਤ ਦੋਸ਼ੀ ਕਾਫੀ ਲੰਬੇ ਸਮੇਂ ਤੋਂ ਇਸ ਕਾਰੋਬਾਰ ਚੱਲ ਰਿਹਾ ਸੀ ਜਿਸ ਤੇ ਪਹਿਲਾਂ ਵੀ ਮੁਕਦਮੇ ਦਰਜ ਸੀਗੇ ਤੇ ਇਹ ਦੇਖ ਲਓ ਮੁਕਦਮਾ ਦਰਜ ਕਰਕੇ ਅਦਾਲਤ ਅਸਰ ਕੀਤਾ ਗਿਆ ਅਗਲੀ ਕਾਰਵਾਈ ਜਾਰੀ ਹੈ ਸਰਨ ਸ਼ਰਾਬ ਦੇ ਵਿੱਚ ਕੀ ਰਹਿਣਾ ਚਾਹੁੰਦੇ ਹੋ ਨਸ਼ੇ ਦੇ ਖਿਲਾਫ ਜੰਗ ਦੇ ਵਿੱਚ ਜ਼ਿਲਹੰਦਰ ਦੇ ਹਾਤੀ ਪੁਲਿਸ ਉਸ ਨੇ ਇਹ ਸਫਲਤਾ ਹਾਸਲ ਕੀਤੀ ਜਦ ਸਾਡੇ ਬਾਨੀਗਸ ਐਸਐਸਪੀ ਸਾਹਿਬ ਸਰਦਾਰ ਹਰਕਮਤ ਪੀਸੀ ਵੀ ਵਿਖਾਖ ਦੇ ਹਦਾਇਤਾਂ ਅਨੁਸਾਰ ਅਕਾ ਦੀਸ਼ਾ ਦੇ ਸਾਡੇ ਡੀਐਸਪੀ ਸਰਦਾਰ ਸਰਵੰਤ ਸਿੰਘ ਬਲਜੀ ਦੇ ਜਿਹੜੇ ਨਿਗਰਾਨੀ थाना सदर थाना ਫਲੋਰ ਪੁਲਿਸ ਦੀ ਚੌਕੀ ਲਸਾੜਾ ਨੇ ਤੇ ਚੌਕੀ ਚਾਰਜ ਐਸਐਸਆਈ ਸੁਖਦੇਵ ਜੀ ਨੇ ਇੱਕ ਦੋਸ਼ੀ ਮਨਦੀਪ ਸਿੰਘ ਪੁੱਤਰ ਦਿਆਲ ਚੰਦ ਵਾਸੀ ਨਗਰ ਨੂੰ ਜੋ ਕਿ ਬਾਹਰਲੇ ਸਟੇਟਾਂ ਤੋਂ ਸ਼ਰਾਬ ਲਿਆਉਂਦਾ ਸੀ ਹੱਥੇ ਤੇ ਮਹਿੰਗੇ ਭਾਅ ਦੇ ਵੇਚਦਾ ਸੀ ਜੋ ਕਿ ਉੱਥੋਂ ਦੋ ਬੇਟੀਆਂ ਹਿਮਾਚਲ ਤੋਂ ਲੈ ਕੇ ਆਇਆ ਸੀਗਾ ਤੇ ਇੱਥੇ ਮਹਿੰਗੇ ਭਾਅ 'ਚ ਵੇਚ ਰਹੀ ਸੀ ਜਿਸ ਨੂੰ ਗ੍ਰਿਫਤਾਰ ਕੀਤਾ ਹੈ ਇਹ ਦੱਸਣੀ ਹੋਵੇਗਾ ਕਿ ਉਕਤ ਦੋਸ਼ੀ ਕਾਫੀ ਲੰਬੇ ਸਮੇਂ ਤੋਂ ਇਸ ਕਾਰੋਬਾਰ ਚ ਲੱਤ ਸੀਗਾ ਜਿਸ ਤੇ ਪਹਿਲਾਂ ਵੀ ਮੁਕਦਮੇ ਦਰਜ ਸੀਗੇ ਤੇ ਇਹ ਦੇਖ ਲਾ ਮੁਕਦਮਾ ਦਰਜ ਕਰਕੇ ਅਦਾਲਤ ਹਸਰ ਕੀਤਾ ਤੇ ਅਗਲੀ ਕਾਰਵਾਈ ਚੱਲ ਰਹੀ ਹੈ ਸਰਨ ਸ਼ਰਾਬ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ ਅ ਨਸ਼ੇ ਦੇ ਖਿਲਾਫ ਜੰਗ ਦੇ ਵਿੱਚ ਜ਼ਿਲਹੰਦਰ ਦੇ ਹਤੀ ਪੁਲਿਸ ਉਸ ਲਈ ਸਫਲਤਾ ਹਾਸਲ ਕੀਤੀ ਜਦ ਸਾਡੇ ਬਾਨੀ ਗਾਸਪੀ ਸਾਹਿਬ ਸਰਦਾਰ ਹਕਮਤ ਪੀਸੀ ਦੀ ਖੱਖ ਦੇ ਹਦਾਤਾਂ ਅਨੁਸਾਰ ਕਾ ਦੀਸ਼ ਨਿਰਦੇਸ਼ਾ ਕੇ ਸਾਡੇ ਡੀਐਸਪੀ ਸਰਦਾਰ ਸਰਵਨ ਸਿੰਘ ਬਲਜੀ ਦੇ ਜਿਹੜੇ ਨਿਗਰਾਨੀ ਥਾਣਾ ਸਦਰ ਥਾਣਾ ਫਲੋਰ ਪੁਲਿਸ ਦੀ ਚੌਕੀ ਦੇ ਸਾੜਾ ਨੇ ਤੇ ਚੌਕੀ ਚਾਰਜ ਐਸਐਸਆਈ ਸੁਦੇਵ ਜੀ ਨੇ ਇੱਕ ਦੋਸ਼ੀ ਮਨਦੀਪ ਸਿੰਘ ਪੁੱਤਰ ਦਿਆਲ ਚੰਦ ਵਾਸੀ ਨਗਰ ਨੂੰ ਜੋ ਕਿ ਬਾਹਰਲੇ ਸਟੇਟਾਂ ਤੋਂ ਸ਼ਰਾਬ ਲਿਆਉਂਦਾ ਸੀ ਹੱਥੇ ਤੇ ਮਹਿੰਗੇ ਭਾਅ ਦਾ ਵੇਚਦਾ ਸੀ ਜੋ ਕਿ ਉੱਥੋਂ ਦੋ ਬੇਟੀਆਂ ਹਿਮਾਚਲ ਤੋਂ ਲੈ ਕੇ ਆਇਆ ਸੀਗਾ ਤੇ ਇੱਥੇ ਮਹਿੰਗੇ ਭਾਅ 'ਚ ਵੇਚਦੀਆਂ ਸੀ ਜਿਸ ਨੂੰ ਗ੍ਰਿਫਤਾਰ ਕੀਤਾ ਹੈ ਇਹ ਦੱਸਣਯੋਗ ਹੈ ਕਿ ਉਕਤ ਦੋਸ਼ੀ ਕਾਫੀ ਲੰਬੇ ਸਮੇਂ ਤੋਂ ਇਸ ਕਾਰੋਬਾਰ ਚੱਲ ਰਿਹਾ ਸੀ ਜਿਸ ਤੇ ਪਹਿਲਾਂ ਵੀ ਮੁਕਦਮੇ ਦਰਜ ਸੀਗੇ ਤੇ ਇਹ ਦੇਖ ਲਓ ਮੁਕਦਮਾ ਦਰਜ ਕਰਕੇ ਦਰਵਾੜਾ ਸਰ ਕੀਤਾ ਗਿਆ ਅਗਲੀ ਕਾਰਵਾਈ ਜਾਰੀ ਹੈ ਸਰਨ ਸ਼ਰਾਬ ਦੇ ਵਿੱਚ ਕੀ ਰਹਿਣਾ ਚਾਹੁੰਦੇ ਹੋ ਨਸ਼ੇ ਦੇ ਖਿਲਾਫ ਜੰਗ ਦੇ ਵਿੱਚ ਜ਼ਿਲਹੰਦਰ ਦੀ ਹਾਤੀ ਪੁਲਿਸ ਉਸ ਨੇ ਸਫਲਤਾ ਹਾਸਲ ਕੀਤੀ ਜਦ ਸਾਡੇ ਬਾਨੀਗਸ ਐਸਐਸਪੀ ਸਾਹਿਬ ਸਰਦਾਰ ਹਰਕਮਤ ਪੀਸੀ ਵੀ ਦੇ ਖੱਕ ਦੇ ਹਦਾ ਤਨ ਅਨੁਸਾਰ ਅਧਿਸ਼ ਅਨਿਰਦੇਸ਼ਾ ਕੇ ਸਾਡੇ ਡੀਐਸਪੀ ਸਰਦਾਰ ਸਰਵੰਤ ਸਿੰਘ ਬਲਜੀ ਦੇ ਜਿਹੜੇ ਨਿਗਰਾਨੀ थाना सदर थाना ਫਲੋਰ ਪੁਲਿਸ ਦੀ ਚੌਕੀ ਲਸਾੜਾ ਨੇ ਇਹ ਚੌਕੀ ਚਾਰਜ ਐਸਐਸਆਈ ਸੁਖਦੇਵ ਜੀ ਨੇ ਇੱਕ ਦੋਸ਼ੀ ਮਨਦੀਪ ਸਿੰਘ ਪੁੱਤਰ ਦਿਆਲ ਚੰਦ ਵਾਸੀ ਨਗਰ ਨੂੰ ਜੋ ਕਿ ਬਾਹਰਲੇ ਸਟੇਟਾਂ ਤੋਂ ਸ਼ਰਾਬ ਲਿਆਉਂਦਾ ਸੀ ਹੱਥੇ ਤੇ ਮਹਿੰਗੇ ਭਾਅ ਦੇ ਵੇਚਦਾ ਸੀ ਜੋ ਕਿ ਉੱਥੋਂ ਦੋ ਬੇਟੀਆਂ ਹਿਮਾਚਲ ਤੋਂ ਲੈ ਕੇ ਆਇਆ ਸੀਗਾ ਤੇ ਇੱਥੇ ਮਹਿੰਗੇ ਭਾਅ 'ਚ ਵੇਚ ਰਹੀਆਂ ਸੀ ਜਿਸ ਨੂੰ ਗ੍ਰਿਫਤਾਰ ਕੀਤਾ ਹੈ ਇਹ ਦੱਸਣੀ ਹੋਵੇਗਾ ਕਿ ਉਕਤ ਦੋਸ਼ੀ ਕਾਫੀ ਲੰਬੇ ਸਮੇਂ ਤੋਂ ਇਸ ਕਾਰੋਬਾਰ ਚ ਲੱਤ ਸੀਗਾ ਜਿਸ ਤੇ ਪਹਿਲਾਂ ਵੀ ਮੁਕਦਮੇ ਦਰਜ ਸੀਗੇ ਤੇ ਇਹ ਦੇਖ ਲਾ ਮੁਕਦਮਾ ਦਰਜ ਕਰਕੇ ਦਰਵਾੜਾ ਕਰ ਦਿੱਤਾ ਗਿਆ ਅਗਲੀ ਕਾਰਵਾਈ ਜਾਰੀ ਹੈ